ਇੱਕ ਵੱਡੀ ਪਹਿਲਕਦਮੀ ਦੇ ਤਹਿਤ ਜੰਗਲਾਤ ਅਤੇ ਜੰਗਲੀ ਜੀਵ ਸੰਭਾਲ ਮੰਤਰੀ ਲਾਲਚੰਦ ਕਟਾਰੂਚੱਕ ਨੇ ਮੁੱਲਾਪੁਰ ਦੇ ਪਿੰਡ ਪੱਲਨਪੁਰ ਵਿੱਚ 70 ਲੱਖ ਦੀ ਲਾਗਤ ਦੇ ਨਾਲ ਇੱਕ ਨਵੀਂ ਮੁਰੰਮਤ ਕੀਤੀ ਗਈ ਨਿਰੀਖਣ ਝੌਂਪੜੀ ਦਾ ਉਦਘਾਟਨ ਕੀਤਾ ਹੈ। ਵਾਤਾਵਰਣ ਅਨੁਕੂਲ ਪਹਿਲਕਦਮੀ ਦੇ ਲਗਭਗ 70 ਲੱਖ ਰੁਪਏ ਦੀ ਲਾਗਤ ਆਈ ਹੈ। ਉਹਨਾਂ ਕਿਹਾ ਹੈ ਕਿ ਮਿਰਜ਼ਾਪੁਰ ਵਿਖੇ ਰੈਸਟ ਹਾਊਸ ਦਾ ਵੀ ਨਵੀਨੀਕਰਨ ਕੀਤਾ ਜਾਏਗਾ, ਇਸ ਨੂੰ ਨਵਾਂ ਰੂਪ ਦਿੱਤਾ ਜਾਏਗਾ। ਇਹ ਥਾਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੇ ਲਈ ਬਣਾਈ ਗਈ ਹੈ। ਇੱਥੇ ਆਉਣ ਵਾਲੇ ਅਧਿਕਾਰੀ ਇਸ ਜੰਗਲ ਦੀ ਸਹੀ ਢੰਗ ਦੇ ਨਾਲ ਨਿਗਰਾਨੀ ਕਰ ਸਕਣਗੇ।
ਪੰਜਾਬ ਦੇ ਵਿੱਚ ਜੰਗਲਾਂ ਦੇ ਸੰਰਕਸ਼ਣ ਦੇ ਲਈ ਜੋ ਕਿ ਇਸ ਵਕਤ ਕੰਮ ਕੀਤਾ ਜਾ ਰਿਹਾ, ਸਿਸਵਾ ਡੈਮ ਤੇ ਆਸ-ਪਾਸ ਦੇ ਤਮਾਮ ਜਿਹੜਾ ਜੰਗਲ ਏਰੀਆ, ਉਸ ਦੇ ਲਈ ਇੱਕ ਜਿਹੜੀ ਕੰਜ਼ਰਵੇਸ਼ਨ ਹੈ, ਉਸ ਦੇ ਲਈ ਖਾਸ ਤੌਰ ਤੇ ਇੱਕ ਇਨਸਪੈਕਸ਼ਨ ਹੱਟ ਸ਼ੁਰੂ ਕੀਤੀ ਗਈ ਹੈ, ਕਿਉਂਕਿ ਜੇਕਰ ਕੋਈ ਫੋਰੈਸਟ ਆਫੀਸਰ ਇੱਥੇ ਪਹੁੰਚਦਾ ਹੈ ਤਾਂ ਜੇਕਰ ਕੋਈ ਫੈਸਿਲਿਟੀ ਨਹੀਂ ਮਿਲਦੀ ਤਾਂ ਉਸ ਦੇ ਲਈ ਕਾਫੀ ਦਿੱਕਤ ਆਉਂਦੀ ਹੈ ਫੋਰੈਸਟ ਆਫੀਸਰ ਨੂੰ ਵੀ, ਤੇ ਜਿਹੜੀ ਕੰਜ਼ਰਵੇਸ਼ਨ ਹੈ ਉਹ ਵੀ ਜੋ ਕਿ ਹੈ ਨਹੀਂ ਕੀਤੀ ਜਾ ਸਕਦੀ। ਜਿਹੜੀ ਇਨਸਪੈਕਸ਼ਨ ਹੱਟ ਹੈ, ਇਨੌਗਰੇਸ਼ਨ ਹੋਈ ਹੈ ਹੁਣੇ, ਮੰਤਰੀ ਸਾਹਿਬ ਸਾਡੇ ਨਾਲ ਮੌਜੂਦ ਨੇ। ਮੰਤਰੀ ਸਾਹਿਬ, ਜੋ ਇਨਸਪੈਕਸ਼ਨ ਹੱਟ ਹੈ ਤੁਸੀਂ ਇਨੌਗਰੇਟ ਕੀਤੀ ਹੈ, ਆਫੀਸਰਸ ਲਈ ਇੱਕ ਫੈਸਿਲਿਟੀ ਹੈ ਖਾਸ ਤੌਰ ਤੇ, ਇਸ ਦਾ ਫਾਇਦਾ ਕਿਆ ਕੁਝ ਹੋਏਗਾ? ਕਿਉਂਕਿ ਪੰਜਾਬ ਦੇ ਜਿਹੜੇ ਜੰਗਲ ਨੇ ਉਹਨਾਂ ਨੂੰ ਕੰਜ਼ਰਵ ਕਰਨਾ ਹੀ ਬਹੁਤ ਜ਼ਰੂਰੀ ਹੈ ਤੇ ਇਲੀਗਲ ਐਕਟੀਵਿਟੀਜ਼ ਨੂੰ ਰੋਕਣਾ ਵੀ ਬਹੁਤ ਜ਼ਰੂਰੀ ਹੈ।
ਨਹੀਂ, ਬਿਲਕੁਲ, ਦੋ ਦੋ ਗੱਲਾਂ ਇਹ ਚੋਂ ਨਿਕਲਦੀਆਂ ਨੇ। ਇੱਕ ਤਾਂ ਗੱਲ ਇਹ ਹੈ ਕਿ ਜਦੋਂ ਸਾਡਾ ਮੰਨ ਲਓ ਕੋਈ ਅਫੀਸਰ ਸਾਡੇ ਇੱਥੇ ਆਉਂਦੇ ਆ ਕਿਸੇ ਪਰਪਸ ਦੇ ਲਈ, ਜਿਹੜੀ ਸਾਡੀ ਇਨਸਪੈਕਸ਼ਨ ਹੱਟ ਜਿਹੜੀ ਇੱਥੇ ਆਪਾਂ ਖੜ੍ਹੇ ਹਾਂ ਇਸ ਵੇਲੇ, ਪੱਲਨਪੁਰ ਪਿੰਡ ਹੈ ਔਰ ਮੋਹਾਲੀ ਜ਼ਿਲ੍ਹੇ ਦਾ ਬੜਾ ਮੈਂ ਸਮਝਦਾ ਵੀ ਯੂਨੀਕ ਏਰੀਆ ਹੈ, ਜਿੱਥੇ ਇੱਕ ਪਾਸੇ ਸਿਸਵਾਂ ਡੈਮ ਨਾਲ ਲੱਗਦੀ ਹੈ, ਦੂਸਰੇ ਪਾਸੇ ਮਿਰਜ਼ਾਪੁਰ ਪਿੰਡ, ਜਿੱਥੇ 1913-14 ਦੇ ਸਾਡੇ ਗੈਸਟ ਹਾਊਸ ਬਣੇ ਆ ਅੰਗਰੇਜ਼ਾਂ ਦੇ ਵੇਲੇ ਦੇ। ਸੋ ਇਹ ਵੀ ਬਿਲਡਿੰਗ ਜਿਹੜੀ ਤੁਸੀਂ ਮੇਰੇ ਬੈਕ ਸਾਈਡ ਦੇਖ ਰਹੇ ਹੋ, ਇਹ ਬੜੀ ਹਿਸਟੋਰੀਕਲ ਬਿਲਡਿੰਗ ਹੈ, ਮਤਲਬ ਸਾਡੇ ਧਰੋਹਰ ਨੇ। ਸੋ ਇਹ ਅੱਜ ਤੋਂ 50-55 ਸਾਲ ਪਹਿਲੋਂ ਜਿਹੜੀ ਬਣੀ ਸੀਗੀ, ਪਰ ਪਿਛਲੇ ਸਮੇਂ ਦੇ ਦੌਰਾਨ ਇਹਦੀ ਹਾਲਤ ਕਾਫੀ ਖੰਡਰ ਟਾਈਪ ਸੀਗੀ। ਸੋ ਮਾਨਯੋਗ ਮੁੱਖ ਮੰਤਰੀ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਈਕੋ ਟੂਰਿਜ਼ਮ ਨੂੰ ਲੈ ਕੇ ਜਾਂ ਜੰਗਲਾਤ ਨੂੰ ਲੈ ਕੇ ਹਮੇਸ਼ਾ ਉਹ ਸਾਨੂੰ ਗਾਈਡ ਕਰਦੇ ਨੇ, ਸਾਨੂੰ ਦਿਸ਼ਾ ਦਿੰਦੇ ਨੇ। ਸੋ ਅੱਜ ਜਿੱਥੇ ਆਪਾਂ ਖੜ੍ਹੇ ਹਾਂ, ਇਹਨੂੰ 70 ਲੱਖ ਰੁਪਏ ਦੀ ਲਾਗਤ ਦੇ ਨਾਲ, 70 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਬਿਲਡਿੰਗ ਦੀ ਜਿਹਨੂੰ ਰੈਨੋਵੇਟ ਕੀਤਾ ਔਰ ਇਹਨੂੰ ਕਈ ਤਰ੍ਹਾਂ ਦੀ ਹੋਰ ਇੰਟੀਰੀਅਰ ਵੀ ਇਹ 'ਚ ਕਾਫੀ ਕੁਝ ਇਹਨੂੰ ਜਿਹੜਾ ਮਤਲਬ ਸੋਹਣਾ ਬਣਾਇਆ ਇਹਨੂੰ ਮਤਲਬ। ਸੋ ਬਾਹਰੋਂ ਤਾਂ ਹੈ ਹੀ ਹੈ, ਇਹ ਅੰਦਰੋਂ ਵੀ ਬਹੁਤ ਪਿਆਰੀ ਹੈ। ਸੋ ਇਹਦੇ ਦੋ ਫਾਇਦੇ ਨੇ। ਇੱਕ ਤਾਂ ਇਹ ਹੈ ਵੀ ਜਦੋਂ ਮੰਨ ਲਓ ਕੋਈ ਅਫੀਸਰ ਇੱਥੇ ਰਹੂਗਾ, ਪਹਿਲੇ ਤਾਂ ਰਹਿੰਦੇ ਨਹੀਂ ਸੀਗੇ, ਰਹਿਣ ਦੇ ਯੋਗ ਹੀ ਨਹੀਂ ਸੀਗੇ, ਫੈਸਿਲਿਟੀ ਨਹੀਂ ਸੀਗੀ, ਖੰਡਰ ਸੀਗਾ, ਕੋਈ ਇਸ ਤਰ੍ਹਾਂ ਦਾ ਰਹਿਣ ਯੋਗ।
ਫੈਸਿਲਿਟੀ ਨਹੀਂ ਸੀ,
ਸੋ ਹੁਣ ਕਿਉਂਕਿ ਜਦੋਂ ਇੱਥੇ ਆ ਕੇ ਰਹਿਣਗੇ, ਫਿਰ ਇਹਦੇ ਨਾਲ ਜਿੰਨਾ ਇਹ ਸਰਾਊਂਡਿੰਗ ਏਰੀਆ, ਇੱਥੋਂ ਦੇ ਜਿੰਨੇ ਮੁਲਾਜ਼ਮ ਨੇ ਸਾਡੇ, ਉਹਨਾਂ ਦੇ ਵੀ ਕੰਨ ਖੜ੍ਹੇ ਹੋਣਗੇ ਵੀ ਇੱਥੇ ਅਫੀਸਰ ਆਉਣਾ ਜਾਣਾ ਸ਼ੁਰੂ ਹੋ ਗਿਆ। ਸੋ ਲਗਾਤਾਰ ਫੋਰੈਸਟ ਵੱਲੋਂ ਨਵੀਆਂ ਟੈਕਨੀਕਾਂ ਦੇ ਨਾਲ ਨਵੇਂ ਜਿਹੜੇ ਉਹ ਸਥਾਪਨਾਵਾਂ ਕੀਤੀਆਂ ਜਾ ਰਹੀਆਂ ਨੇ, ਚਾਹੇ ਉਹ ਇੰਸਟੀਚਿਊਟ ਨੇ, ਚਾਹੇ ਉਹ ਈਕੋ ਟੂਰਿਜ਼ਮ ਨੂੰ ਲੈ ਕੇ ਜਿਹੜੀ ਸਾਡਾ ਸੰਕਲਪ ਹੈਗਾ ਮਾਨਯੋਗ ਮੁੱਖ ਮੰਤਰੀ ਜੀ ਦਾ। ਸੋ ਮੈਨੂੰ ਲੱਗਦਾ ਵੀ ਕਰੋੜਾਂ ਕਰੋੜਾਂ ਰੁਪਈਆਂ ਦੀ ਇਨਵੈਸਟਮੈਂਟ, ਚਾਹੇ ਅੱਜ ਇੱਥੇ ਅਸੀਂ 70 ਲੱਖ ਰੁਪਏ ਦੀ ਲਾਗਤ ਨਾਲ ਹੋਇਆ, ਚੌਹਾਲ ਦੇ ਅੰਦਰ ਕਰੋੜਾਂ ਰੁਪਈਆਂ ਦੀ ਲਾਗਤ ਦੇ ਨਾਲ ਹਟਸ ਬਣੇ ਜਾ ਰਹੇ, ਮਤਲਬ ਬਣੇ ਆ, ਥਾਣੇ ਦੇ ਅੰਦਰ, ਮਿੰਨੀ ਗੋਆ ਦੇ ਅੰਦਰ, ਧਾਰ ਦੇ ਅੰਦਰ, ਘਟਾਸਨੀ ਦੇ ਅੰਦਰ, ਮੈਲੀ ਡੈਮ ਉੱਥੇ। ਸੋ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਹਰੀਕੇ ਪੱਤਨ ਤੇ ਅਸੀਂ ਇੰਟਰਪ੍ਰੀਟੇਸ਼ਨ ਸੈਂਟਰ ਬਣਾਇਆ। ਸੋ ਲਗਾਤਾਰ ਇਸ ਮਾਮਲੇ 'ਚ ਲੱਗੇ ਹਾਂ ਅਸੀਂ।
ਬਹੁਤ ਧੰਨਵਾਦ ਜੀ। ਤੇ ਸਾਫ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਜੋ ਧਰੋਹਰ ਹੈ ਪੰਜਾਬ ਦੀ, ਉਹਨੂੰ ਵੀ ਸਾਂਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੂਜੇ ਪਾਸੇ ਜਿਹੜੇ ਫੋਰੈਸਟ ਨੇ ਉਹਨਾਂ ਦੀ ਕੰਜ਼ਰਵੇਸ਼ਨ ਦੇ ਲਈ ਵੀ ਜੋ ਕੀ ਹੈ ਹੁਣ ਕੰਮ ਕੀਤਾ ਜਾ ਰਿਹਾ। ਤੇ ਜਿੱਥੇ ਆਫੀਸਰਸ ਆ ਕੇ ਰੋਕ ਸਕਦੇ ਆ ਤਾਂ ਕਿਤੇ ਨਾ ਕਿਤੇ ਆਲੇ ਦੁਆਲੇ ਦਾ ਜਿਹੜਾ ਵੀ ਏਰੀਆ ਹੋਏਗਾ, ਉਹ ਤਮਾਮ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਇਸ ਚੀਜ਼ ਦੇ ਬਾਰੇ ਅਲਰਟਨੈਸ ਜੋ ਕੀ ਹੈ ਉਹ ਸਾਹਮਣੇ ਆਏਗੀ ਤੇ ਜਿਹੜੇ ਇਲੀਗਲ ਐਕਟੀਵਿਟੀਜ਼ ਹੈ ਉਸ ਤੇ ਵੀ ਜੋ ਕੀ ਹੈ ਕਿਤੇ ਨਾ ਕਿਤੇ ਕੰਟਰੋਲ ਹੁੰਦਾ ਹੋਇਆ ਨਜ਼ਰ ਆਊਗਾ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਮੁੱਲਾਂਪੁਰ।